ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਥਾ ਭਾਈ ਭਿਖਾਰੀ ਭਾਣਾ ਮੰਨਣ ਵਾਲਾ ਸਿੱਖ, ਇਸ ਤੇ ਆਪਾਂ ਕਥਾ ਕਰਾਂਗੇ। ਇੱਕ ਦਿਨ ਇੱਕ ਸਿੱਖ ਭਾਈ ਗੁਰਮੁਖ ਨੇ ਹੱਥ ਜੋੜ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਕਿਸੇ ਆਪਣੇ ਉਸ ਸਿੱਖ ਦੇ ਦਰਸ਼ਨ ਕਰਾਓ ਜਿਹੜਾ ਪਰਮੇਸ਼ਰ ਦਾ ਭਾਣਾ ਮੰਨਣ ਵਾਲਾ ਹੋਵੇ। ਗੁਰੂ ਜੀ ਨੇ ਕਿਹਾ, ਭਾਈ, ਜੇ ਤੂੰ ਐਸਾ ਸਿੱਖ ਵੇਖਣਾ ਚਾਹੁੰਦਾ ਹੈ ਤਾਂ ਗੁਜਰਾਤ ਸ਼ਹਿਰ ਵਿੱਚ ਭਾਈ ਭਿਖਾਰੀ ਪਾਸ ਚਲਿਆ ਜਾ। ਗੁਰੂ ਜੀ ਦਾ ਬਚਨ ਮੰਨ ਕੇ ਭਾਈ ਗੁਰਮੁਖ ਗੁਜਰਾਤ ਸ਼ਹਿਰ ਭਾਈ ਭਿਖਾਰੀ ਦਾ ਘਰ ਪੁੱਛ ਕੇ ਉਸ ਦੇ ਘਰ ਚਲਿਆ ਗਿਆ। ਭਾਈ ਭਿਖਾਰੀ ਦੇ ਲੜਕੇ ਦਾ ਵਿਆਹ ਸੀ, ਜਿਸ ਕਰਕੇ ਘਰ ਵਿੱਚ ਹਰ ਪ੍ਰਕਾਰ ਦੀਆਂ ਖੁਸ਼ੀਆਂ ਤੇ ਤਿਆਰੀਆਂ ਹੋ ਰਹੀਆਂ ਸਨ। ਪਰ ਭਾਈ ਭਿਖਾਰੀ ਆਪ ਇੱਕ ਪਾਸੇ ਬੈਠ ਕੇ ਪੁਰਾਣੀਆਂ ਤੱਪੜੀਆਂ ਸਿਉਂ ਰਿਹਾ ਸੀ। ਗੁਰਮੁਖ ਨੇ ਪੁੱਛਿਆ, ਭਾਈ ਜੀ, ਇਹ ਪੁਰਾਣੀਆਂ ਤੱਪੜੀਆਂ ਵਿਆਹ ਦੇ ਸਮੇਂ ਕਿਉਂ ਸਿਉਂ ਰਹੇ ਹੋ? ਭਿਖਾਰੀ ਨੇ ਕਿਹਾ, ਇਸ ਦਾ ਨਿਰਣਾ ਤੈਨੂੰ ਫੇਰ ਦੱਸਾਂਗਾ। ਗੁਰਮੁਖ ਬੜਾ ਹੈਰਾਨ ਸੀ ਕਿ ਇਹ ਚੰਗਾ ਗੁਰੂ ਦਾ ਭਾਣਾ ਮੰਨਣ ਵਾਲਾ ਸਿੱਖ ਹੈ, ਜਿਵੇਂ ਗੁਰੂ ਜੀ ਨੇ ਦੱਸਿਆ ਸੀ, ਜੋ ਆਪਣੇ ਘਰ ਦੇ ਧੰਦਿਆਂ ਵਿੱਚ ਹੀ ਗੁਲਤਾਨ ਹੈ, ਇਹ ਭਗਤੀ ਕਿਹੜੇ ਵੇਲੇ ਕਰਦਾ ਹੋਵੇਗਾ ਤੇ ਭਾਣਾ ਕਿਵੇਂ ਮੰਨਦਾ ਹੋਵੇਗਾ। ਦੂਸਰੇ ਦਿਨ ਭਿਖਾਰੀ ਆਪਣੇ ਲੜਕੇ ਦੀ ਜੰਝ ਲੈ ਕੇ ਬੜੇ ਬਾਜੇ ਗਾਜਿਆਂ ਅਤੇ ਉਤਸ਼ਾਹ ਨਾਲ ਚੜ੍ਹਿਆ। ਲੜਕੀ ਵਾਲਿਆਂ ਦੇ ਘਰ ਢੁੱਕ ਕੇ ਲੜਕੇ ਨੂੰ ਵਿਆਹ ਕੇ ਨੂੰਹ ਨੂੰ ਘਰ ਲੈ ਆਇਆ। ਸਮੇਂ ਅਨੁਸਾਰ ਸਭ ਖੁਸ਼ੀਆਂ ਤੇ ਮੰਗਲਚਾਰ ਕੀਤੇ। ਜਦ 2 ਦਿਨ ਇਸ ਤਰ੍ਹਾਂ ਬੀਤ ਗਏ ਤਾਂ ਸੱਜ ਵਿਆਹੇ ਲੜਕੇ ਦੀ ਸੂਲ ਨਾਲ ਮੌਤ ਹੋ ਗਈ। ਸਵੇਰੇ ਭਾਈ ਭਿਖਾਰੀ ਨੇ ਬਿਨਾਂ ਕਿਸੇ ਸੋਗ ਰੋਗ ਦੇ ਲੜਕੇ ਦਾ ਸੰਸਕਾਰ ਕਰ ਦਿੱਤਾ ਅਤੇ ਘਰ ਆਣ ਕੇ ਉਹੀ ਤੱਪੜੀਆਂ ਜਿਹੜੀਆਂ ਭਾਈ ਜੀ ਵਿਆਹ ਤੋਂ ਪਹਿਲਾਂ ਗੁੰਡ ਤੱਪ ਰਹੇ ਸੀ, ਸੋਗ ਕਰਨ ਵਾਲਿਆਂ ਦੇ ਬੈਠਣ ਵਾਸਤੇ ਵਿਛਾ ਦਿੱਤੀਆਂ। ਇਹ ਸਭ ਕੁਝ ਵੇਖ ਕੇ ਇਕਾਂਤ ਸਮੇਂ ਗੁਰਮੁਖ ਨੇ ਭਾਈ ਭਿਖਾਰੀ ਨੂੰ ਪੁੱਛਿਆ, ਭਾਈ ਜੀ, ਜੇ ਤੁਹਾਨੂੰ ਪਤਾ ਸੀ ਕਿ ਲੜਕੇ ਦੀ ਮੌਤ ਹੋ ਜਾਣੀ ਹੈ ਤਾਂ ਫਿਰ ਤੁਸਾਂ ਇਸ ਦੀ ਸ਼ਾਦੀ ਕਿਉਂ ਕੀਤੀ? ਇਤਨਾ ਉਤਸ਼ਾਹ ਕੀਤਾ, ਧਨ ਖਰਚ ਕੀਤਾ, ਫਿਰ ਲੜਕੀ ਨੂੰ ਵਿਆਹ ਕੇ ਉਸ ਨੂੰ ਕਿਉਂ ਦੁਖੀ ਕੀਤਾ? ਜੇ ਸ਼ਕਤੀ ਹੈ ਸੀ ਤਾਂ ਫਿਰ ਗੁਰੂ ਜੀ ਤੋਂ ਆਪਣੇ ਲੜਕੇ ਦੀ ਉਮਰ ਹੋਰ ਮੰਗ ਲੈਣੀ ਸੀ, ਜਿਸ ਨਾਲ ਇਤਨਾ ਕਲੇਸ਼ ਨਾ ਹੁੰਦਾ। ਗੁਰਮੁਖ ਦੀਆਂ ਇਹ ਗੱਲਾਂ ਸੁਣ ਕੇ ਭਿਖਾਰੀ ਨੇ ਕਿਹਾ, ਜਿਹੜਾ ਆਪਣੀ ਸ਼ਕਤੀ ਜਾਂ ਜਾਚਨਾ ਨਾਲ ਪਰਮੇਸ਼ਰ ਦੇ ਭਾਣੇ ਨੂੰ ਮੇਟਣਾ ਚਾਹੁੰਦਾ ਹੈ, ਉਹ ਪਾਪੀ ਹੈ ਤੇ ਪਾਪ ਕਰਦਾ ਹੈ। ਉਸ ਨੂੰ ਇਸ ਪਾਪ ਦਾ ਫਲ ਭੋਗਣਾ ਪੈਂਦਾ ਹੈ। ਪਰਮਾਤਮਾ ਕਰਮਾਂ ਤੋਂ ਬਿਨਾਂ ਕਿਸੇ ਨੂੰ ਦੁੱਖ ਸੁੱਖ ਨਹੀਂ ਦਿੰਦਾ। ਇਹ ਵਿਚਾਰ ਕਰਕੇ ਜਿਹੜਾ ਉਸਦੇ ਭਾਣੇ ਵਿੱਚ ਰਾਜੀ ਰਹਿੰਦਾ ਹੈ, ਉਹ ਦੁੱਖ ਸੁੱਖ ਸਮੇਂ ਸਦਾ ਪ੍ਰਸੰਨ ਰਹਿੰਦਾ ਹੈ। ਪਰੰਤੂ ਮਨਮੁਖ ਦੁੱਖ ਸਮੇਂ ਪ੍ਰਭੂ ਦੀ ਨਿੰਦਿਆ ਕਰਦੇ ਹਨ ਅਤੇ ਸੁੱਖ ਸਮੇਂ ਪ੍ਰਸੰਨ ਰਹਿੰਦੇ ਹਨ। ਸੋ ਮੇਰੇ ਪੁੱਤਰ ਅਤੇ ਨੂੰਹ ਦੇ ਜੈਸੇ ਕਰਮ ਕੀਤੇ ਸਨ, ਉਹਨਾਂ ਅਨੁਸਾਰ ਉਹਨਾਂ ਨੂੰ ਫਲ ਮਿਲਿਆ ਹੈ। ਉਪਰੰਤ ਭਾਈ ਭਿਖਾਰੀ ਨੇ ਕਿਹਾ, ਹੇ ਭਾਈ ਗੁਰਮੁਖਾ, ਭਾਣਾ ਮੰਨਣ ਕਰਕੇ ਮਨ ਨੂੰ ਟਿਕਾਉਣਾ, ਸਤਿਨਾਮ ਦਾ ਸਿਮਰਨ ਕਰਨਾ ਅਤੇ ਤਨ ਹੰਤਾ ਸਰੀਰ ਦੇ ਅਭਿਮਾਨ ਨੂੰ ਤਿਆਗਣਾ, ਇਹ ਮੁਕਤੀ ਦੇ ਤਿੰਨ ਸਾਧਨ ਹਨ। ਇਹ ਬਚਨ ਸੁਣ ਕੇ ਗੁਰਮੁਖ ਨੇ ਭਾਈ ਭਿਖਾਰੀ ਨੂੰ ਨਮਸਕਾਰ ਕਰਕੇ ਧੰਨ ਧੰਨ ਆਖਿਆ ਅਤੇ ਆਗਿਆ ਲੈ ਕੇ ਵਾਪਸ ਅੰਮ੍ਰਿਤਸਰ ਸਤਿਗੁਰਾਂ ਜੀ ਪਾਸ ਆ ਗਿਆ। ਗੁਰੂ ਜੀ ਨੇ ਪੁੱਛਿਆ, ਭਾਈ ਗੁਰਮੁਖਾ, ਜੈਸਾ ਸਿੱਖ ਵੇਖਣਾ ਚਾਹੁੰਦਾ ਸੀ ਉਹ ਵੇਖਿਆ ਹੈ ਕਿ ਨਹੀਂ? ਤਦ ਗੁਰਮੁਖ ਨੇ ਕਿਹਾ, ਮਹਾਰਾਜ, ਭਾਈ ਭਿਖਾਰੀ ਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ। ਉਹ ਦੁੱਖ ਵਿੱਚ ਵੀ ਸਦਾ ਅਡੋਲ ਅਤੇ ਮਾਇਆ ਵਿੱਚ ਨਿਰਲੇਪ ਰਹਿਣ ਵਾਲਾ ਗੁਰਸਿੱਖ ਹੈ। ਅੱਜ ਦੀ ਕਥਾ ਇੱਥੇ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।